ਅਸੀਂ ਹਿੱਕ ਤਾਣ ਕੇ ਖੜ੍ਹੇ ਆ।
ਘੋਲਾਂ ਦੇ ਵਿੱਚ ਔਰਤਾਂ ਸ਼ਾਮਲ ਹੁੰਦੀਆਂ ਨੇ, ਉਹ ਘੋਲ ਕਦੇ ਵੀ ਹਾਰੇ ਨਹੀਂ ਜਾਂਦੇ। ਇਹ ਸਮੁੰਦਰ ਦੇ ਹੜ੍ਹ ਵਰਗੇ ਲੋਕ ਨੇ, ਇਹਨਾਂ ਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ।
ਢਾਈ ਲੱਖ ਮੁਲਾਜ਼ਮ ਸੀ ਬਿਜਲੀ ਦਾ, ਜਿਹੜੇ ਅੱਜ ਬਿਆਲੀ ਹਜ਼ਾਰ ਰਹਿ ਗਏ ਨੇ। ਮੈਂ ਪਹਿਲਾਂ ਵੀ ਸਰਕਾਰਾਂ ਆਈਆਂ ਨੇ, ਪਰ ਅੱਜ ਇਹ ਦੋ ਹਿੱਸੇ ਉਹਨਾਂ ਤੋਂ ਵੱਧ ਕੇ ਅੱਗੇ ਆਇਆ।
ਬਾਈ ਜੀ, ਅੱਜ ਇੱਥੇ ਦਿਉਣ ਦੇ ਵਿੱਚ ਇਕੱਠ ਕੀਤਾ ਤੁਸੀਂ, ਜਾਣਾ ਤੁਸੀਂ ਡੀਸੀ ਦਫ਼ਤਰ ਸੀ, ਕੀ ਕਾਰਨ ਹੈ ਇੱਥੇ ਕਿਉਂ ਬੈਠੇ ਫਿਰ?
ਮੇਰਾ ਨਾਮ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਆਗੂ। ਜੋ ਪਿਛਲੇ ਦਸ ਮਹੀਨਿਆਂ ਤੋਂ ਸਾਡੇ ਦੋ ਕਿਸਾਨ ਆਗੂ ਝੂਠੇ ਪਰਚੇ ਪਾ ਕੇ ਜਿਹੜੇ ਜੇਲ੍ਹਾਂ 'ਚ ਬੰਦ ਕੀਤੇ ਹੋਏ ਆ, ਜਿਨ੍ਹਾਂ ਦੀ ਪਹਿਲਾਂ ਮਾਸੀ ਮਰਦੀ ਹੈ, ਇਹ ਤੋਂ ਬਾਅਦ ਉਹਦੀ ਮਾਤਾ ਮਰਦੀ ਆ। ਮਾਤਾ ਮਰਨ ਤੋਂ ਬਾਅਦ ਵੀ ਜੱਦੋ-ਜਹਿਦ ਕਰਕੇ ਉਹਦੀ ਜ਼ਮਾਨਤ ਕਰਾਈ ਜਾਂਦੀ। ਇੱਕ ਪਾਸੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਸੀ, ਉਹ ਕਹਿੰਦੀ ਸੱਥਾਂ 'ਚੋਂ ਚੱਲਿਆ ਕਰੋ ਤੇ ਤੁਸੀਂ ਲੀਡਰਾਂ ਨੂੰ ਸਵਾਲ ਜਵਾਬ ਕਰਿਆ ਕਰੋ। ਤੇ ਜਦੋਂ ਨਕੀਆ ਸਾਡੇ ਦੋ ਆਗੂਆਂ ਨੂੰ ਨਿੱਕੇ ਦਸ ਮਹੀਨਿਆਂ ਤੋਂ ਅਰੈਸਟ ਕੀਤਾ, ਪਹਿਲਾਂ ਚੌਕੇ ਸਕੂਲ ਦਾ ਜਿਹੜਾ ਮੈਨੇਜਮੈਂਟ ਮੰਨ ਕੇ ਉੱਥੋਂ ਦਾ ਮੈਨੇਜਮੈਂਟ ਸੀ, ਉਹ ਭ੍ਰਿਸ਼ਟਾਚਾਰ ਸੀ ਤੇ ਭ੍ਰਿਸ਼ਟਾਚਾਰ ਦੇ ਖਿਲਾਫ ਮਾਸਟਰ ਲੜੇ। ਮਾਸਟਰਾਂ ਤੋਂ ਬਾਅਦ ਜਦ ਬਠਿੰਡੇ ਦੇ ਪ੍ਰਸ਼ਾਸਨ ਨੇ, ਡੀਸੀ ਸਾਹਿਬ ਨੇ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਤੇ ਉਹਨਾਂ ਤੇ ਕਾਰਵਾਈ ਨਹੀਂ ਕੀਤੀ, ਤੇ ਸਾਡੇ ਨਿੱਕੀਆਂ ਦੋ ਆਗੂਆਂ ਨੂੰ ਤੇ ਨਾਲ ਜਿਉਂਦ ਜਿਹੜਾ ਨੌ ਸੌ ਕਿੱਲਾ ਜ਼ਮੀਨ ਆ, ਉਹ ਨਿੱਕੀਆਂ ਕਾਰਪੋਰੇਟ ਘਰਾਣਿਆਂ ਦੇ ਨਾਂ ਪਿਆਗਾ, ਉਹਨਾਂ ਸਰਦਾਰਾਂ ਦੇ, ਉਹ ਜ਼ਮੀਨ ਦੀ ਹੱਕੀ ਤੇ ਜਾਇਜ਼ ਮੰਗਾਂ ਮਨਾਉਣ ਖਾਤਰ ਲੜੇ। ਤਾਂ ਜਿਨ੍ਹਾਂ ਚੌਂਕੇ ਵਾਲੇ ਸਕੂਲ ਦੇ ਮਸਲੇ 'ਚ ਜਦੋਂ ਧਰਨਾ ਲੱਗਿਆ ਤੇ ਮੈਨੇਜਮੈਂਟ ਨੇ ਫੜ ਕੇ ਦੋ ਆਗੂ ਨਕੀਆ ਉਹ ਜੇਲ੍ਹ 'ਚ ਬੰਦ ਕਰਤੇ ਤੇ ਦੂਜੇ ਆਗੂ ਸੀ ਹੋਰ ਵੀ ਅਰੈਸਟ ਕੀਤੇ ਸੀ, ਉਹਨਾਂ ਨੂੰ ਛੱਡਤਾ ਸੀ। ਤਾਂ ਲਗਾਤਾਰ ਅਸੀਂ ਪ੍ਰਸ਼ਾਸਨ ਨਾਲ ਮੀਟਿੰਗਾਂ ਕਰ ਰਹੇ ਹਾਂ। ਜਿਹੜੀ ਇਹ ਤਿੰਨ ਸੌ ਸੱਤ ਝੂਠੀ ਧਾਰਾ ਲਾਈ ਆ, ਇਹ ਧਾਰਾ ਬਣਦੀ ਨਹੀਂ, ਤਾਂ ਸਾਡੇ ਆਗੂਆਂ ਨੂੰ ਜਿਹੜੀ ਨਕੀਆ ਰਿਹਾ ਕਰੋ, ਉਹ ਲਗਾਤਾਰ ਜ਼ਮਾਨਤ ਨਹੀਂ ਹੋਣ ਦੇ ਰਹੇ। ਤਾਂ ਨਕੀਆ ਉਹ ਅੱਜ ਸਾਰੇ ਪੰਜਾਬ 'ਚ ਨਕੀਆ ਡੀਸੀ ਦਫ਼ਤਰ ਮੂਹਰੇ ਕਾਲ ਦਿੱਤੀ ਸੀ। ਤਾਂ ਕੱਲ ਪ੍ਰਸ਼ਾਸਨ ਨਾਲ ਮੀਟਿੰਗ ਵੀ ਹੋਈ ਆ, ਵਧੀਆ ਮਾਹੌਲ 'ਚ ਹੋਈ ਆ। ਤੇ ਇਹ ਤੋਂ ਬਾਅਦ ਮੀਟਿੰਗ ਤੋਂ ਬਾਅਦ ਅੱਜ ਫੇਰ ਮੀਟਿੰਗ ਸੀ ਤੇ ਨਾਲ ਜਦੋਂ ਰਾਤ ਸਵੇਰ ਤੋਂ ਤਿੰਨ ਵਜੇ ਤੋਂ ਲੈ ਕੇ ਸਾਡੇ ਆਗੂਆਂ ਨੂੰ, ਬਲਾਕ ਦੇ ਆਗੂਆਂ ਨੂੰ, ਜ਼ਿਲ੍ਹਾ ਆਗੂਆਂ ਨੂੰ ਵੱਖ-ਵੱਖ ਥਾਣਿਆਂ ਕਦਮੋਂ ਵੱਡੀਆਂ ਰੇਡਾਂ ਮਾਰ ਕੇ ਉਹਨਾਂ ਨੂੰ ਅਰੈਸਟ ਕਰਕੇ ਥਾਣਿਆਂ 'ਚ ਬੰਦ ਕਰਤਾ, ਜੇਲ੍ਹਾਂ 'ਚ ਬੰਦ ਕਰਤਾ। ਤਾਂ ਕਰਕੇ ਅੱਜ ਵੱਡੀ ਪੱਧਰ ਤੇ ਅੱਡੋ ਅੱਡੀ ਬਲਾਕ ਜਿਹੜੇ ਨਿੱਕੇ ਇਕੱਠੇ ਹੋ ਕੇ ਡੀਸੀ ਦਫ਼ਤਰ ਵੱਲ ਜਾਣਗੇ, ਜੋ ਵੀ ਇਧਰੋਂ ਸੂਬੇ ਕਮੇਟੀ ਵੱਲੋਂ ਤੈਅ ਹੋ ਕੇ ਆਊਗਾ। ਤੇ ਇਸ ਤੋਂ ਬਾਅਦ ਜਿਹੜਾ ਬਲਾਕ ਇਕੱਠੇ ਡੋਡੀ ਸਾਰੇ ਜ਼ਿਲ੍ਹੇ ਇਕੱਠੇ ਹੋ ਕੇ ਤਾਂ ਕੂਚ ਬਠਿੰਡੇ ਦੇ ਡੀਸੀ ਦਫ਼ਤਰ ਵੱਲ ਕਰਾਂਗੇ। ਭਲਾਂ ਦੀ ਸਾਡਾ ਡਾਂਗਾਂ ਮਾਰ ਕੇ ਸਿਰ ਪਾੜਦੇ, ਆਗੂਆਂ ਨੂੰ ਫੜ ਕੇ ਜੇਲ੍ਹ 'ਚ ਬੰਦ ਕਰਦੇ, ਦੋ ਆਗੂ ਜਿਹੜੇ ਸਾਡੇ ਝੂਠੇ ਪਰਚੇ ਪਾ ਕੇ ਜੇਲ੍ਹਾਂ 'ਚ ਬੰਦਾਂ ਨੂੰ ਰਿਹਾ ਕਰਾਵਾਂਗੇ।
ਪਹਿਲਾਂ ਵੀ ਝੂਠੇ ਪਰਚੇ ਤੁਸੀਂ ਕਹਿੰਦੇ ਹੋ ਪਾ ਕੇ ਤਿੰਨ ਸੌ ਸੱਤ ਲਾ ਕੇ ਅੰਦਰ ਕਰ ਦਿੱਤੇ ਆ, ਪਰ ਅੱਜ ਫੇਰ ਤੁਸੀਂ ਪੰਗਾ ਲੈਂਦੇ ਹੋ ਸਰਕਾਰ ਨਾਲ। ਡਰ ਨਹੀਂ ਲੱਗਦਾ ਬਾਈ ਜੀ ਤੁਹਾਨੂੰ ਸਰਕਾਰ ਤੋਂ?
ਬਾਈ ਜੀ, ਡਰ ਤਾਂ ਔਰੰਗਜ਼ੇਬ ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਹਾਕਮ ਅੰਗਰੇਜ਼ ਜਮਾਤਾਂ ਆਈਆਂ, ਉਹਨਾਂ ਨੇ ਕਿਸਾਨਾਂ ਮਜ਼ਦੂਰਾਂ ਦੀ ਨਿੱਘੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਆ। ਪਹਿਲਾਂ ਤੋਂ ਲੈ ਕੇ ਨਾ ਜਿਹੜੀ ਪੰਜਾਬ ਦੀ ਧਰਤੀ ਦੀ ਆਵਾਜ਼ ਦਬੀ ਆ ਤੇ ਨਾ ਦਬਣਾ। ਹੁਣ ਜਿਹੜੇ ਇਹ ਨਿੱਘੀਆਂ ਸਾਰੇ ਚਿੱਪ ਵਾਲੇ ਮੀਟਰਾਂ ਦਾ, ਬੀਆਂ ਵਾਲਾ, ਮਨਰੇਗਾ, ਜਿਹੜੇ ਕਾਰਪੋਰੇਟ ਨਿੱਘੇ ਸੈਂਟਰ ਨੇ ਚਾਰ ਕਾਨੂੰਨ ਆ, ਤੇ ਹੋਰ ਆਉਣ ਵਾਲੇ ਦਿਨਾਂ 'ਚ ਜਿਹੜੇ ਅਮਰੀਕਾ ਵਰਗਿਆਂ ਨਾਲ ਸਮਝੌਤੇ ਲਾਗੂ ਕਰਨੇ ਆ, ਤੇ ਉਹ ਜਿਹੜੇ ਦੋ ਸਾਡੇ ਕਾਂ ਮਾਰ ਕੇ ਟੰਗੇ ਆ, ਉਹ ਆਂਦੇ ਜੇ ਐਂ ਕਰੋਗੇ ਤਾਂ ਜਿਵੇਂ ਤੁਹਾਡੇ ਦੋ ਆਗੂ ਜੇਲ੍ਹਾਂ 'ਚ ਬੰਦ ਆ ਤੇ ਉਹਨਾਂ ਦੀ ਜ਼ਮਾਨਤ ਨਹੀਂ ਹੋਣ ਦੇਣੀ, ਤੇ ਐਂ ਡਰ ਦਾ ਮਾਹੌਲ ਪੈਦਾ ਕਰਕੇ ਆਗੂਆਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਆ। ਨਾ ਅੱਜ ਦੇਵੇ ਨਾ ਭਲਾ ਦੀ। ਸਾਡੇ ਸਾਰੇ ਮਾਵਾਂ ਭੈਣਾਂ ਨੂੰ, ਸਾਡੇ ਆਗੂਆਂ ਨੂੰ, ਨਿੱਕੇ ਸਾਡੇ ਬੱਚਿਆਂ ਨੂੰ ਜੇਲ੍ਹਾਂ 'ਚ ਬੰਦ ਕਰ ਦੇਣਾ, ਤੇ ਤਾਂ ਵੀ ਇਹ ਆਵਾਜ਼ ਆ ਜਿਹੜੀ ਨਿੱਕੇ ਪਹਿਲਾਂ ਤੋਂ ਲੈ ਕੇ ਨਾ ਹੁਣ ਦਬਣੀ ਆ ਨਾ ਦਬੀ ਆ।
ਵੈਸੇ ਦੱਸਤਾ ਤੁਸੀਂ ਇਹਨਾਂ ਨੂੰ ਜਿਹੜੇ ਤੁਹਾਡੇ ਨਾਲ ਧਰਨੇ ਤੇ ਚੱਲੇ ਆ ਵੀ ਭਾਈ ਪਹਿਲਾਂ ਦੋ ਟੰਗੇ, ਹੁਣ ਹਜ਼ਾਰਾਂ ਦੀ ਗਿਣਤੀ ਨਾ ਕਰਦੇ ਨੂੰ?
ਮੈਂ ਕਿਹਾ ਜੀ, ਜਿਹੜੇ ਇਹ ਦੋ ਆਗੂ ਆ ਸਾਡੇ ਆਮ ਪਿੰਡਾਂ ਦੇ ਵਰਕਰ ਆ, ਕੋਈ ਆਗੂ ਨਹੀਂ।
ਹੂੰ ਹੂੰ
ਜੇ ਉਹ ਆਗੂ ਦਸ ਮਹੀਨਿਆਂ ਤੋਂ ਜੇਲ੍ਹ ਦੇ ਅੰਦਰ ਆ, ਸਾਡੇ ਝੰਡਾ ਸਿੰਘ ਹੋਰ ਸੂਬੇ ਦੇ ਆਗੂਆਂ ਤੇ ਹੋਰਾਂ ਤੇ ਵੀ ਇਹ ਲਗਾਤਾਰ ਹੀ ਜਦੋਂ ਘੋਲ ਆਪਦਾ ਕਾਨੂੰਨ ਲਾਗੂ ਕਰਨਾ ਹੁੰਦਾ, ਉਦੋਂ ਜੇਲ੍ਹਾਂ 'ਚ ਬੰਦ ਕਰਦੇ ਆ ਪਰਚੇ ਪਾ ਕੇ।
ਹੂੰ
ਤੇ ਕੋਈ ਗੱਲ ਨਹੀਂ, ਸਾਰਿਆਂ ਨੂੰ ਗੱਲ ਦੱਸ ਕੇ ਲਿਆਏ ਆ ਭਾਈ ਨਿੱਕੇ ਜਿਹੜਾ ਆਪਣਾ ਦੋ ਆਗੂਆਂ ਨੂੰ ਜੇਲ੍ਹਾਂ 'ਚੋਂ ਨਿੱਕੀਆਂ ਰਿਹਾ ਕਰਾਉਣ ਖਾਤਰ ਆਪਾਂ ਮੋਰਚਾ ਲਾ ਰਹੇ ਆ, ਤੇ ਜੇ ਅੱਜ ਦੋ ਆਗੂਆਂ ਨੂੰ ਸਾਡੇ ਨੂੰ ਅੰਦਰ ਕਰਦੇ ਆ, ਤੇ ਆਉਣ ਵਾਲੇ ਦਿਨਾਂ 'ਚ ਜਿਹੜੇ ਮੀਟਰ ਵਾਲੇ ਨਿੱਕੇ ਚਿੱਪ ਵਾਲੇ ਆ, ਉਹਨਾਂ ਨੂੰ ਲਾਗੂ ਕਰਨ ਖਾਤਰ, ਲਾਉਣ ਖਾਤਰ ਪਿੰਡਾਂ 'ਚ ਫੌਜ ਲਾਉਣਗੇ।
ਹੂੰ
ਤੇ ਤਾਂ ਕਰਕੇ ਜੇ ਅੱਜ ਵੱਡੇ ਇਕੱਠ ਕਰਕੇ ਇਹ ਜਿਹੜੀ ਆਵਾਜ਼ ਕੁਚਲਣ ਲੱਗੇ ਹੋਏ ਤੇ ਕਾਰਪੋਰੇਟ ਘਰਾਣਿਆਂ ਦੇ ਮੋਦੀ ਸਰਕਾਰ ਤੇ ਭਗਵੰਤ ਮਾਨ ਦੀ ਸਰਕਾਰ ਉਧਰ ਖੜੀ ਆ, ਤੇ ਤਾਂ ਕਰਕੇ ਫਿਰ ਆਉਣ ਵਾਲੇ ਦਿਨਾਂ 'ਚ ਇਹਨਾਂ ਨੇ ਪਿੰਡਾਂ 'ਚ ਹੀ ਵੜਨਾ, ਸਾਨੂੰ ਕੋਈ ਮਹਿੰਗਾ ਨਹੀਂ।
ਹੂੰ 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 ਉਹ ਕਹਿੰਦਾ ਮੈਂ ਕਿਸਾਨਾਂ ਦਾ ਮੁੰਡਾ, ਮੈਨੂੰ ਪਿਆਰ ਬਹੁਤ ਕਰਦੇ ਆ, ਮੈਂ ਤਾਂ ਆਉਣਾ ਲੋਕਾਂ ਦੇ ਘਰਾਂ 'ਚ।
ਭਗਵੰਤ ਮਾਨ ਤਾਂ ਕਹਿੰਦਾ ਸੀ ਪਹਿਲਾਂ ਇਹ ਸੱਥਾਂ 'ਚੋਂ ਲੋਕਾਂ ਦੀ ਗੱਲ ਜਿਹੜੀ ਲੀਡਰ ਆ ਕੇ ਸੁਣਿਆ ਕਰਨਗੇ, ਤੇ ਜਦੋਂ ਹੁਣ ਉਹ ਕਿਸਾਨਾਂ ਮਜ਼ਦੂਰਾਂ ਤਾਂ ਛੱਡੋ, ਜਦੋਂ ਮੀਡੀਆ ਤੇ ਹੀ ਉਹਨਾਂ ਨੇ ਕੋਈ ਦੋਸ਼ ਕੋਈ ਜ਼ੁਲਮ ਤਾਂ ਨਹੀਂ ਕੀਤਾ ਸੀ, ਉਹਨਾਂ ਨੇ ਹਵਾਈ ਜਹਾਜ਼ ਦੇ ਝੂਟੇ ਬਾਰੇ ਪੁੱਛਿਆ, ਸਾਡਾ ਮੁੱਖ ਮੰਤਰੀ ਬਾਹਰ ਫਿਰਦਾ ਤੇ ਉਹਦਾ ਹੈਲੀਕਾਪਟਰ ਕੌਣ ਅੰਨ ਕੇ ਉਡਾਈ ਫਿਰਦਾ। ਪੱਤਰਕਾਰ ਵੀਰਾਂ ਨੇ ਜਿਹੜੀ ਤੀਜੀ ਅੱਖ ਆ ਉਹਨੂੰ ਝੂਠੇ ਪਰਚੇ ਪਾ ਕੇ ਜੇਲ੍ਹਾਂ 'ਚ ਬੰਦ ਕਰ ਦੇਣੀਆਂ ਧਮਕੀਆਂ ਦਿੱਤੀਆਂ, ਪੱਤਰਕਾਰਾਂ ਨੂੰ ਬੰਦ ਕਰਤਾ, ਵੱਡਾ ਇਕੱਠ ਕੀਤਾ ਉਹਨਾਂ ਨੇ, ਜਣਾ ਸੈਂਟਰ ਤੱਕ ਲਾਤੀਆਂ, ਤੇ ਐਂ ਜੇ ਸਾਨੂੰ ਪਰਚੇ ਜਾਂ ਮੱਥੇ ਪਾੜ ਕੇ ਨਿੱਕੇ ਜੇਲ੍ਹਾਂ 'ਚ ਬੰਦ ਕਰ ਦੇਣਗੇ, ਸਾਨੂੰ ਭਰਾਵੋ ਕੋਈ ਮਾੜਾ ਨਹੀਂ। ਸਾਡਾ ਤਾਂ ਗੱਲ ਸਰਕਾਰ ਤੱਕ ਜਾਊਗੀ ਫੇਰ ਜੇ ਸਾਡੇ ਛੱਤਰ ਪੌਲਾ ਜੇਲ੍ਹ 'ਚ ਬੰਦ ਕਰਨਗੇ ਤਾਂ ਇਹ ਸਾਡੀਆਂ ਮੰਗਾਂ ਮੰਨੀਆਂ ਨੇ, ਪਹਿਲਾਂ ਵੀ ਸਿਰ ਦਿੱਤੇ ਆ। ਸਾਧੂ ਸਿੰਘ ਤਖਤੂਪੁਰ ਨੇ ਜ਼ਮੀਨਾਂ ਦੀ ਲੜਾਈ ਖਾਤਰ ਉੱਥੇ ਸਿਰ ਦਿੱਤਾ ਤੇ ਉਹ ਫਿਰ ਨਿੱਕੀਆਂ ਜਥੇਬੰਦੀਆਂ ਅਮਲਗਾਮੇਟ ਕਰਤੀਆਂ। ਜੇਠੂ ਕੇ ਇੱਕ ਰੁਪਈਏ ਪਿੱਛੇ ਸਾਡੇ ਦੋ ਨੌਜਵਾਨ ਮਜ਼ਦੂਰਾਂ ਦੇ ਆਗੂ ਉਹ ਸ਼ਹੀਦ ਕੀਤੇ।
ਬੱਸ ਕਿਰਾਏ ਦੇ ਮਸਲੇ 'ਚ, ਤੇ ਫਿਰ ਨਿੱਕੀਆਂ ਉਹ ਲਹਿਰਾਂ ਦਬ ਗਈਆਂ। ਜੇਠੂਕੇ ਜਿਹੜਾ ਝੰਡਾ ਸਿੰਘ ਆ, ਉਹ ਪਿੰਡ ਤੁਰਨੋਂ ਹਟ ਗਿਆ। ਅੱਜ ਵੱਡੀ ਪੱਧਰ ਤੇ ਜਿਉਂਦ ਪਿੰਡ ਚੋਂ ਹਜ਼ਾਰ ਬੰਦਾ ਇਕੱਠਾ ਹੋ ਜਾਂਦਾ। ਅੱਡੋ ਅੱਡੀ ਬਲਾਕਾਂ 'ਚ ਨਿੱਕੇ ਇਕੱਠੇ ਹੋ ਗਏ, ਦੋ ਬਲਾਕ ਇੱਥੇ ਇਕੱਠੇ ਹੋਏ ਦਿਉਣ ਦੀ ਦਾਣਾ ਮੰਡੀ 'ਚ, ਉਧਰ ਅੱਡ ਵੱਖ-ਵੱਖ ਥਾਂ ਤੇ ਨਿੱਕੇ ਇਕੱਠੇ ਹੋ ਕੇ ਨਿੱਕਿਆ ਇੱਕੋ ਦਮ ਜਦੋਂ ਕਾਲ ਆਊਗੀ, ਅਸੀਂ ਬਠਿੰਡੇ ਵੱਲ ਵਧਾਂਗੇ ਡੀਸੀ ਦਫ਼ਤਰ ਵੱਲ। ਇਹਨਾਂ ਦੀ ਮਰਜ਼ੀ ਆ ਗ੍ਰਿਫਤਾਰੀਆਂ ਕਰ ਲੈਣ ਸਾਡੀਆਂ, ਦੋ ਆਗੂ ਛੱਡਣੇ ਕਿ ਜੇਲ੍ਹਾਂ 'ਚ ਬੰਦ ਕਰਨਾ, ਉਹ ਉਹਨਾਂ ਦੀ ਮਰਜ਼ੀ।
ਹਾਂ ਬਾਈ ਜੀ, ਫਿਰ ਅੱਜ ਜਾਓਗੇ? ਬਣਾ ਲਿਆ ਮਨ?
ਦੇਖੋ, ਤੁਸੀਂ ਪਹਿਲਾਂ ਕੈਮਰਾਮੈਨ ਨੂੰ ਕਹਾਂਗਾ ਇਕੱਠ ਵੇਖ ਲਵੇ। ਲੋਕ ਲਹਿਰਾਂ ਕਦੇ ਨਹੀਂ ਦਬਦੀਆਂ ਹੁੰਦੀਆਂ। ਇਹ ਸਮੁੰਦਰ ਦੇ ਹੜ੍ਹ ਵਰਗੇ ਲੋਕ ਨੇ, ਇਹਨਾਂ ਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕੀ। ਇਸ ਤੋਂ ਪਹਿਲਾਂ ਇਤਿਹਾਸ ਗਵਾਹ ਹੈ, ਸਾਡੇ ਨੱਕੇ ਰੋਕੇ ਹੋਏ ਲੀਡਰ ਪਹਿਲਾਂ ਇਸ ਤੋਂ ਪਹਿਲਾਂ ਲੋਕ ਲਹਿਰਾਂ ਨੇ ਰਿਹਾ ਕਰਾਏ ਹੋਏ ਨੇ, ਜਿਹੜੇ ਸੁਪਰੀਮ ਕੋਰਟ ਵੱਲੋਂ ਉਮਰ ਕੈਦ ਸੀ। ਇਸ ਤੋਂ ਪਹਿਲਾਂ ਸਾਰੀ ਦੁਨੀਆ ਨੂੰ ਪਤਾ ਹੈ ਕਿ ਜਿਹੜੇ ਆਪਣੇ ਮਨਜੀਤ ਧਨੇਰ ਸੀ, ਉਮਰ ਕੈਦ ਹੋਈ ਸੀ ਤੇ ਲੋਕ ਲਹਿਰ ਨੇ ਉਹ ਰਿਹਾ ਕਰਾਏ ਸੀ। ਇਧਰੋਂ ਫੈਸਲਾ ਕੀਤਾ ਹੋਇਆ ਹੈ ਕਿ ਹਰ ਹੀਲੇ ਆਪਣਾ ਜਿਹੜਾ ਟੀਚਾ ਮਿਥਿਆ ਹੋਇਆ ਹੈ ਕਿ ਦੋ ਆਗੂਆਂ ਨੂੰ ਰਿਹਾ ਕਰਾਉਣਾ, ਇਹ ਲੜਾਈ ਲੜਾਂਗੇ, ਹਰ ਹਾਲਤ ਸਾਥੀ ਰਿਹਾ ਕਰਾਵਾਂਗੇ। ਅੱਜ ਜੇ ਸਰਕਾਰ ਨੇ ਭਲਾ ਆਗੂਆਂ ਨੂੰ ਕੁਛ ਕੁ ਡਿਟੇਨ ਕਰ ਲਿਆ, ਪਰ ਜਿਹੜੇ ਲੋਕ ਨੇ ਇਹਨਾਂ ਨੂੰ ਦਬਾਇਆ ਨਹੀਂ ਜਾਂਦੀਆਂ। ਅੱਜ ਸਾਡੀਆਂ ਮਾਵਾਂ ਭੈਣਾਂ ਬਰੋਬਰ ਸਾਡੇ ਮੈਦਾਨ ਦੇ ਵਿੱਚ ਖੜੀਆਂ ਨੇ। ਜਿਹੜੇ ਘੋਲਾਂ ਦੇ ਵਿੱਚ ਔਰਤਾਂ ਸ਼ਾਮਲ ਹੁੰਦੀਆਂ ਨੇ, ਉਹ ਘੋਲ ਕਦੇ ਵੀ ਹਾਰੇ ਨਹੀਂ ਜਾਂਦੇ, ਉਹ ਜਿੱਤੇ ਜਾਂਦੇ ਨੇ। ਅੱਜ ਤੁਸੀਂ ਵੇਖ ਸਕਦੇ ਹੋ ਪਿੰਡਾਂ ਦੇ ਵਿੱਚੋਂ ਆਪ ਮੁਹਾਰੇ ਲੋਕ, ਵਿਆਹਾਂ ਦਾ ਸੀਜ਼ਨ ਹੈ, ਭੋਗਾਂ ਦਾ ਸੀਜ਼ਨ ਹੈ, ਪਰ ਲੋਕਾਂ ਨੇ ਸਾਰੇ ਕੰਮਕਾਰ ਛੱਡ ਕੇ ਤੁਸੀਂ ਦੇਖ ਸਕਦੇ ਹੋ ਦਾਣਾ ਮੰਡੀ ਭਰਤੀ ਇੱਕ ਘੰਟੇ ਦੇ ਵਿੱਚ। ਤੇ ਹੁਣ ਇਸ ਤੋਂ ਬਾਅਦ ਜੋ ਸੂਬੇ ਦਾ ਫੈਸਲਾ ਆਊਗਾ, ਟੀਚਾ ਮਿੱਥਿਆ ਹੋਇਆ ਹੈ, ਹਰ ਹਾਲਤ ਉਸ ਮੰਜ਼ਿਲ ਵੱਲ ਵਧਾਂਗੇ।
ਧਰਨਿਆਂ ਦੀ ਲੋੜ ਕਿਉਂ ਪੈਂਦੀ ਹੈ? ਸਰਕਾਰ ਇਮਾਨਦਾਰੀ ਬਹੁਤ ਆ, ਵੱਡੇ ਵੱਡੇ ਫਲੈਕਸ ਬੋਰਡ ਲੱਗੇ ਪਏ ਆ।
ਦੇਖੋ, ਜੇ ਆਪ ਮੁਹਾਰੇ ਕੋਈ ਕਹਿ ਦੇਵੇ ਅਸੀਂ ਇਮਾਨਦਾਰ ਬਹੁਤ ਹਾਂ, ਐ ਤਾਂ ਨਹੀਂ ਹੁੰਦਾ। ਇਮਾਨਦਾਰ ਤਾਂ ਲੋਕਾਂ ਨੇ ਕਹਿਣਾ ਹੁੰਦਾ, ਇਮਾਨਦਾਰ ਤਾਂ ਲੋਕਾਂ ਨੇ ਗਰਾਊਂਡ ਲੈਵਲ ਤੇ ਲੋਕਾਂ ਨੇ ਦੱਸਣਾ ਹੁੰਦਾ ਸਰਕਾਰ ਕਿਹੋ ਜਿਹੀ ਹੈ। ਅੱਜ ਤੁਹਾਡੇ ਸਾਹਮਣੇ ਆ ਅਧਿਆਪਕ ਧਰਨਿਆਂ ਤੇ ਬੈਠੇ ਹੋਏ ਨੇ, ਉਹਦੇ ਨਾਲ ਸਾਰੇ ਕੱਚੇ ਮੁਲਾਜ਼ਮ ਧਰਨਿਆਂ ਤੇ ਬੈਠੇ ਹੋਏ ਨੇ, ਵਿਦਿਆਰਥੀ ਧਰਨਿਆਂ ਤੇ ਬੈਠੇ ਹੋਏ ਨੇ, ਯੂਨੀਵਰਸਿਟੀ ਦਾ ਮਸਲਾ ਚੱਲਦਾ ਪਿਆ ਏ, ਉਹਦੇ ਨਾਲ ਮਜ਼ਦੂਰ ਵੱਡੀ ਤੌਰ ਤੇ ਕੁੱਟੇ ਜਾਂਦੇ ਨੇ ਹਰ ਰੋਜ਼, ਕਿਸਾਨਾਂ ਦੇ ਨਾਲ ਰੋਜ਼ ਮੁੱਠਭੇੜ ਹੁੰਦੇ ਨੇ। ਆ ਤੁਹਾਡੇ ਸਾਹਮਣੇ ਆ। ਤੇ ਪਲੱਸ ਮੈਂ ਰਹਿ ਕਿਹੜੇ ਲੋਕ ਗਏ ਮਗਰਲੇ ਪਾਸੇ। ਇਸ ਕਰਕੇ ਜੇ ਅਸੀਂ ਆਪਦੇ ਮੂੰਹ ਕਹਾਂਗੇ ਸਾਡੀ ਸਰਕਾਰ ਬਹੁਤ ਚੰਗੀ ਹੈ, ਇਹ ਤਾਂ ਲੋਕਾਂ ਨੂੰ ਦੱਸਣ ਦਾ ਅਮਲ ਰੂਪ ਵਿੱਚ ਕੀ ਹੈ। ਲੋਕ ਸੰਤੁਸ਼ਟ ਹੋਣ ਫਿਰ ਆਪੇ ਧਰਨੇ ਨਾਲ ਲੱਗਣ, ਆਪੇ ਲੋਕ ਇਕੱਠੇ ਨਾ ਹੋਣ। ਅੱਜ ਸੜਕ ਆ ਜਿਹੜੀ ਸੜਕ ਅਗਲੇ ਪਾਸੇ ਬੈਰੀਕੇਟਿੰਗ ਕੀਤੀ ਹੋਈ ਹੈ, ਸਰਕਾਰ ਨੇ ਕੀਤੀ ਹੋਈ, ਲੋਕਾਂ ਨੇ ਨਹੀਂ ਕੀਤੀ ਹੋਈ। ਅਸੀਂ ਆਪਦੀ ਮੰਗ ਮਨਾਉਣ ਦੇ ਲਈ ਸਿਰਫ ਡੀਸੀ ਦਫ਼ਤਰ ਜਾਣਾ ਸੀ, ਨਾ ਕਿ ਸੜਕਾਂ ਘੇਰਨੀਆਂ ਸੀ। ਅੱਜ ਪੂਰੇ ਪੰਜਾਬ ਦੇ ਵਿੱਚ ਖੱਜਲ ਖੁਆਰੀ ਸਰਕਾਰ ਕਰ ਰਹੀ ਹੈ ਵੱਡੇ ਪੱਧਰ ਦੇ ਉੱਤੇ ਰੋਡਾਂ ਬਲੌਕ ਕਰਕੇ। ਇੱਧਰ ਅਸੀਂ ਅੱਜ ਹੁਣ ਵੀ ਇਹ ਸੜਕ ਪਰਲੇ ਪਾਸੇ ਚੱਲ ਰਹੀ ਹੈ, ਅਸੀਂ ਇੱਥੇ ਬੈਠੇ ਹਾਂ। ਜੋ ਟੀਚਾ ਮਿੱਥਿਆ ਹੈ ਉਸ ਤੋਂ ਬਾਅਦ ਜੇ ਸਰਕਾਰ ਇਸ ਗੱਲ ਤੋਂ ਭੱਜੂਗੀ, ਫਿਰ ਸਾਰਾ ਕੁਝ ਕੀਤਾ ਜਾਊਗਾ।
ਇੱਕ ਵੱਜ ਗਿਆ, ਹੁਣ ਕੀ ਜਾਓਗੇ ਬਠਿੰਡੇ ਦੇ ਵੱਲ ਤੁਸੀਂ?
ਸਾਡਾ ਪਹਿਲਾਂ ਟੀਚਾ ਮਿੱਥਿਆ ਹੋਇਆ ਸੀ, ਅਸੀਂ ਕੋਈ ਦੁਪਹਿਰ ਤੱਕ ਨਹੀਂ ਆਏ ਸਾਂ। ਅਸੀਂ ਸੋਚ ਕੇ ਆਏ ਸੀ ਤਾਂ ਘਿਰਾਓ ਕਰਨਾ ਹੈ। ਘਿਰਾਓ ਰਾਤ ਨੂੰ ਵੀ ਹੋ ਸਕਦਾ, ਘਿਰਾਓ ਕੱਲ ਸਵੇਰੇ ਵੀ ਹੋ ਸਕਦਾ, ਇਹ ਕਦੋਂ ਤੱਕ ਵੀ ਲੰਮਾ ਚੱਲ ਸਕਦਾ। ਇਹ ਸਾਡਾ ਮਿੱਥਿਆ ਹੋਇਆ ਸੀ, ਨਾ ਕਿ ਅਸੀਂ ਇੱਕ ਵਜੇ ਦਾ ਬਾਰਾਂ ਵਜੇ ਵਾਲਾ ਮਾਮਲਾ ਨਹੀਂ ਸੀ।
ਹੂੰ
ਇਹ ਧਰਨਾ ਸੀ, ਇਹ ਧਰਨਾ ਨਹੀਂ ਸੀ, ਇਹ ਘਿਰਾਓ ਸੀ।
ਸਰਕਾਰ ਚਿੰਤਾ ਦੇ ਵਿੱਚ ਪਾਤੀ ਫਿਰ ਤੁਸੀਂ। ਹੂੰ
ਇਹ ਸਰਕਾਰ ਸੋਚ ਲਵੇ ਕੀ ਕਰਨਾ ਹੈ, ਇਧਰੋਂ ਲੋਕ ਲੋਕ ਲਹਿਰ ਸਾਰੇ ਲੋਕਾਂ ਨੂੰ ਜੇਲ੍ਹ 'ਚ ਕਰਨਾ ਹੈ ਜਾਂ ਇਧਰੋਂ ਬੰਦੇ ਦੋ ਛੱਡਣੇ ਨੇ।
ਹੂੰ
ਮਾਮਲਾ ਇੱਥੇ ਹੈ। ਇਸ ਤੋਂ ਪਹਿਲਾਂ ਕਈ ਵਾਰੀ ਇਹ ਇਹੋ ਜਿਹੇ ਸਾਥੀ ਬਾਹਰ ਆਏ ਹੋਏ ਨੇ ਤਿੰਨ ਸੌ ਸੱਤ ਵਾਲੇ, ਕਿਉਂਕਿ ਇਹ ਝੂਠਾ ਕੇਸ ਸੀ, ਝੂਠਾ ਪਰਚਾ ਦਰਜ ਕੀਤਾ ਹੋਇਆ, ਕਿਉਂਕਿ ਸਾ ਤੁਹਾਡੇ ਸਾਹਮਣੇ ਆ, ਚੌਕੇ ਤੋਂ ਬਹੁਤਾ ਦੂਰ ਨਹੀਂ। ਕੁੱਲ ਲੋਕਾਂ ਨੂੰ ਪਤਾ ਹੈ ਕਿ ਚੌਂਕੇ ਸਕੂਲ ਦਾ ਜਿਹੜੀ ਮੈਨੇਜਮੈਂਟ ਸੀ ਬਹੁਤ ਵੱਡਾ ਘਪਲਾ ਕਰ ਰਹੀ ਸੀ। ਲਗਭਗ ਇੱਕ ਮਹੀਨੇ ਦਾ ਅਧਿਆਪਕਾਂ ਦੀ ਤਨਖਾਹ ਦਾ ਮਾਮਲਾ, ਜਿਹੜੇ ਬੱਚਿਆਂ ਨੂੰ ਫੀਸਾਂ ਦੇਣੀਆਂ ਸੀ ਉਹ ਨਹੀਂ ਸੀ ਦੇ ਰਹੇ, ਉਹ ਜਿਹੜੇ ਬੱਚਿਆਂ ਦੇ ਜਿਹੜੇ ਕਿਤਾਬਾਂ, ਕਾਪੀਆਂ, ਬੈਗ ਉਹ ਕੁਝ ਵੀ ਨਹੀਂ ਸੀ ਦੇ ਰਹੀ, ਜੇ ਆਉਂਦਾ ਹੈ ਸਾਰਾ ਕੁਝ। ਇਸ ਕਰਕੇ ਉਹਨਾਂ ਲੋਕਾਂ ਵੱਲੋਂ ਸੰਘਰਸ਼ ਕੀਤਾ, ਅਧਿਆਪਕਾਂ ਵੱਲੋਂ ਸੰਘਰਸ਼ ਕੀਤਾ, ਉਹਨਾਂ ਕੇਸਾਂ ਦੇ ਵਿੱਚ ਇਹਨਾਂ ਨੂੰ ਉਲਝਾਇਆ। ਦੂਜੇ ਪਾਸੇ ਮੇਰੇ ਸਾਥੀ ਨੇ ਪਹਿਲਾਂ ਤੁਹਾਨੂੰ ਦੱਸ ਚੁੱਕੇ ਨੇ ਕਿ ਜਿਉਂਦ ਜਿਹੜੀ ਜ਼ਮੀਨ ਹੈ ਕਿਰਤੀ ਲੋਕਾਂ ਵੱਲੋਂ ਆਬਾਦ ਕੀਤੀ ਹੋਈ, ਸਾਡਾ ਖੂਨ ਪਸੀਨਾ ਜਿਹੜਾ ਉਹਦੇ ਤੇ ਲੱਗਿਆ ਹੋਇਆ, ਸਾਡੀਆਂ ਪੀੜ੍ਹੀ ਦਰ ਪੀੜ੍ਹੀ ਉਹ ਜ਼ਮੀਨਾਂ ਆਬਾਦ ਕਰਕੇ ਉੱਥੇ ਕਿਸਾਨ ਵਸੇ ਹੋਏ ਨੇ, ਉਹਨਾਂ ਨੂੰ ਵੀ ਬਾਹਰ ਕਰਨ ਦੀ ਉਹ ਚੱਲ ਰਹੀ ਸੀ। ਪਰ ਇਧਰੋਂ ਲੋਕਾਂ ਨੇ ਫੈਸਲਾ ਕੀਤਾ ਹੋਇਆ ਕਿ ਨਹੀਂ, ਅਸੀਂ ਉਹ ਜ਼ਮੀਨਾਂ ਸਾਡੇ ਬਾਬੇ ਬੰਦਾ ਸਿੰਘ ਬਹਾਦਰ ਵੱਲੋਂ ਵਰਸਾਏ ਗਏ, ਉਹ ਜਿਹੜੇ ਉਹਨਾਂ ਨੂੰ ਮਲਕੀਅਤ ਲੈ ਕੇ ਦੇਣੀ, ਇਹ ਘੋਲ ਬਹੁਤ ਵੱਡਾ ਜਾਊਗਾ। ਤੇ ਇਹ ਅੱਜ ਅੱਜ ਜਿਹੜਾ ਹੈਗਾ ਸਰਕਾਰ ਲੱਖ ਵਾਰੀ ਰੋਕ ਲਵੇ, ਮੱਥੇ ਪਾੜ ਲਵੇ, ਇਹ ਘੋਲ ਮੱਠਾ ਨਹੀਂ ਪੈਣਾ, ਇਹ ਭੀੜਾਂ ਵੱਧਦੀਆਂ ਰਹਿਣਗੀਆਂ। ਉਹ ਨਾਰਾ ਕੁੱਲ ਲੋਕ ਸਾਡੇ ਪੜਿਆ ਜਾਂਦਾ ਹੈ, ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵੱਧਦੇ ਜਾਣੇ, ਇਹ ਹੜ੍ਹ ਵਧੂਗਾ, ਇਹ ਡੀਸੀ ਦਫ਼ਤਰ ਨੂੰ ਜਾਊਗਾ।
ਉਹ ਕਹਿੰਦੇ ਅਸੀਂ ਵੀ ਵਧਾਂਗੇ ਗਾ, ਤਿੰਨ ਸੌ ਸੱਤ ਲਈ ਆ, ਹੁਣ ਕੱਲੀ ਤਿੰਨ ਸੌ ਦੋ ਰਹਿ ਗਈ, ਉਹ ਵੀ ਲਾ ਦੇਵਾਂਗੇ।
ਕੋਈ ਮਾਮਲਾ ਨਹੀਂ, ਇਸ ਤੋਂ ਪਹਿਲਾਂ ਬਹੁਤ ਕੁਝ ਕੀਤਾ ਹੋਇਆ, ਬਹੁਤ ਸਾਰੇ ਆਗੂਆਂ ਤੋਂ ਤਿੰਨ ਸੌ ਦੋ ਵੀ ਲੱਗੀਆਂ ਹੋਈਆਂ ਨੇ, ਇੱਥੇ ਹੀ ਰਹਿੰਦੇ ਆ, ਕੋਈ ਮਾਮਲਾ ਨਹੀਂ।
ਹੂੰ
ਡੱਕ ਲੈਣ ਜਿਹੜੀਆਂ ਜੇਲ੍ਹਾਂ 'ਚ ਡੱਕਾ, ਜਿੰਨਾ ਮਰਜ਼ੀ ਜੇਲ੍ਹਾਂ ਭਰ ਲੈਣ, ਕਿੰਨੇ ਕੁ ਲੋਕ ਭਰ ਲੈਣਗੇ। ਜਦੋਂ ਲੋਕ ਲਹਿਰਾਂ ਉੱਠਦੀਆਂ ਹੁੰਦੀਆਂ, ਸਾਰੇ ਲੋਕ ਸਾਰੇ ਲੋਕ ਘਰਾਂ 'ਚ ਉੱਠ ਕੇ ਆਉਣਗੇ, ਫਿਰ ਵੇਖ ਲਾਂਗੇ ਕਿਹੜੇ ਪਾ ਪੈਂਦੀ।
ਜਿਹੜੇ ਸਰਕਾਰ ਬਿਆਨ ਦਿੰਦੀ ਹੈ ਕਿ ਉਹ ਡਰਾ ਰਹੀ ਹੈ ਲੋਕਾਂ ਨੂੰ, ਘਰਾਂ ਦੇ ਵਿੱਚ ਡਿਟੇਨ ਕਰਨਾ, ਪੁਲਿਸ ਭੇਜਣੀ, ਇੱਕ ਪਾਸੇ ਤਿੰਨ ਸੌ ਸੱਤ ਲਾ ਰੱਖੀ ਹੈ, ਹੁਣ ਕਹਿੰਦੇ ਵੀ ਘਰਾਂ ਦੇ ਵਿੱਚ ਹੀ ਜ਼ਬਤ ਕਰ ਲਓ ਇਹਨਾਂ ਨੂੰ ਜੀ।
ਭਾਵੇਂ ਤਿੰਨ ਸੌ ਸੱਤ ਲਾਣ ਜਾਂ ਜਿਹੜੀਆਂ ਮਰਜ਼ੀ ਦਫਾ ਲਾਣ, ਆਹ ਪਬਲਿਕ ਜਿਹੜੀ ਖੜੀ ਏ, ਕਿ ਇਹ ਨਾਸਤੇ ਰੋਕਾਂ ਰਾਹ 'ਚ ਨਹੀਂ ਸਨ? ਜੇ ਇਹ ਸਾਰੇ ਆ ਸੰਗਤ ਜਿਹੜੀ ਸਾਰੀ ਰੋਕਾਂ ਤੋੜ ਕੇ ਜਾਂ ਪਾਸੇ ਤੋਂ ਕੇ ਆ ਸਕਦੇ ਨੇ, ਕਿ ਉਹਨਾਂ ਤੋਂ ਡਰਦੇ ਫਿਰ ਇੱਥੇ ਬੰਦੇ ਨਹੀਂ ਆਏ? ਆ ਤੁਹਾਡੇ ਸਾਹਮਣੇ ਮੰਡੀ ਭਰੀਂਦੀ ਪਈ, ਅਜੇ ਇੱਕ ਘੰਟੇ ਦੇ ਵੇਖੇ ਜੇ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਲੱਭਣਾ। ਪਰ ਇਹਨਾਂ ਨੂੰ ਕੀ, ਉਹ ਜਿਹੜੀਆਂ ਉਹਨਾਂ ਰੋਕਾਂ ਲਾਈਆਂ ਨੇ ਜਾਂ ਉਹਨਾਂ ਸਾਡੇ ਆਗੂਆਂ ਨੂੰ ਫੜਦੇ ਨੇ ਜਾਂ ਕਿਸੇ ਨੂੰ ਡਿਟੇਨ ਕਰਦੇ ਨੇ, ਕਿਸੇ ਦੇ ਛਾਪਾਮਾਰੀ ਕਰਦੇ ਨੇ, ਉਹਨਾਂ ਤੋਂ ਡਰਨ ਵਾਲੇ ਲੋਕ ਨਹੀਂ ਇਹ।
ਇਹਨਾਂ ਨਾ ਡਰਨਾ ਹੈ। ਜੇ ਜਿਵੇਂ ਪਹਿਲਾਂ ਤੁਹਾਡੇ ਪੱਤਰਕਾਰਾਂ ਵੀਰਾਂ ਤੇ ਇਹਨਾਂ ਨੇ ਨਜਾਇਜ਼ ਪਰਚੇ ਪਾਏ, ਕਿ ਉਹ ਪਰਚੇ ਉਹ ਸਹੀ ਸਨ? ਉਹ ਉਹਨਾਂ ਦੇ ਪਰਚੇ ਸਹੀ ਸਨ? ਜੇ ਕਿਸੇ ਦੀ ਜੇ ਪੱਤਰਕਾਰ ਵੀਰ ਦੀ ਆਵਾਜ਼ ਦੱਬਣਾ ਚਾਹੁੰਦੇ ਨੇ ਜਾਂ ਇਹਨਾਂ ਲੋਕਾਂ ਦੀ ਆਵਾਜ਼ਾਂ ਦੱਬਣਾ ਚਾਹੁੰਦੇ ਨੇ, ਪਰ ਇਹ ਸਰਕਾਰ ਤੋਂ ਇਹਨਾਂ ਬੰਦਿਆਂ ਦੀਆਂ ਇਹਨਾਂ ਦੀਆਂ ਆਵਾਜ਼ਾਂ ਨਹੀਂ ਦੱਬੀਆਂ ਜਾਣੀਆਂ। ਅਸੀਂ ਹਿੱਕ ਤਾਣ ਕੇ ਖੜ੍ਹੇ ਹਾਂ, ਅਸੀਂ ਬਠਿੰਡੇ ਜਾ ਕੇ ਰਹਾਂਗੇ, ਪਰ ਅਸੀਂ ਇਹ ਦੇਖਦੇ ਹਾਂ ਪਏ ਕਿ ਸਾਨੂੰ ਸੂਬੇ ਨੂੰ ਕਾਲ ਕਦੋਂ ਆਉਂਦੀ ਏ। ਚਾਰ ਸਵੇਰੇ ਅਸੀਂ ਬਠਿੰਡੇ ਤੇ ਇਕੱਠੇ ਹੋਏ ਪਏ ਹਾਂ, ਜਦੋਂ ਵੀ ਸਾਨੂੰ ਕਾਲ ਆਉਂਦੀ ਵੀ ਪਹੁੰਚੋ। ਇਹਨਾਂ ਦੀਆਂ ਰੋਕਾਂ ਟੋਕੀਆਂ ਸਾਨੂੰ ਕੁਛ ਨਹੀਂ ਕਹਿੰਦੀਆਂ ਤੇ ਨਾ ਸਾਨੂੰ ਇਹਨਾਂ ਦਾ ਜੇਲ੍ਹਾਂ ਦਾ ਡਰ ਏ।
ਸੀਐਮ ਭਗਵੰਤ ਮਾਨ ਕਹਿੰਦੇ ਕਿਸਾਨ ਤਾਂ ਵਿਹਲੇ ਆ, ਝੰਡਾ ਲੈ ਕੇ ਸੜਕ ਰੋਕ ਲੈਂਦੇ ਆ, ਕਹਿੰਦੇ ਆਏ ਦਿਨ ਇਹਨਾਂ ਦਾ ਤਾਂ ਆਹੀ ਹਾਲ ਹੋਇਆ ਪਿਆ।
ਜਦੋਂ ਭਗਵੰਤ ਮਾਨ ਆਪ ਜਾ ਕੇ ਧਰਨਿਆਂ 'ਚ ਬਹਿੰਦਾ ਸੀ ਉਦੋਂ ਕੀ ਸੀ? ਆਪ ਵੀ ਜਾ ਕੇ ਧਰਨਿਆਂ 'ਚ ਬਹਿੰਦਾ ਰਿਹਾ। ਇਹਨਾਂ ਧਰਨਿਆਂ 'ਚੋਂ ਨਿਕਲੀ ਹੋਈ ਇਹ ਸਰਕਾਰ ਹੈ। ਜਦੋਂ ਦਿੱਲੀ ਦੇ ਵਿੱਚ ਇਹਨਾਂ ਧਰਨਿਆਂ ਤੋਂ ਹੀ ਇਹਨਾਂ ਨੇ ਸਰਕਾਰ ਪੈਦਾ ਕੀਤੀ, ਕਿੱਥੋਂ ਪੈਦਾ ਕੀਤੀ ਹੈ? ਤੇ ਫਿਰ ਧਰਨਿਆਂ 'ਚ ਹੀ ਜਾ ਕੇ ਬਹਿੰਦੇ ਸਨ। ਹੁਣ ਇਹ ਕੀ ਹੈ, ਅੱਜ ਇਹਨਾਂ ਦੀ ਸਰਕਾਰ ਬਣੀ ਹੈ, ਅੱਜ ਇਹ ਪੀਲੀਆਂ ਪੱਲਾਂ ਪੱਗਾਂ ਬੰਨ੍ਹ ਕੇ, ਸਾਡੇ ਵਰਗੀਆਂ ਪੱਗਾਂ ਬੰਨ੍ਹ ਕੇ ਅੱਜ ਧਰਮੀ ਬਣੇ ਫਿਰਦੇ ਨੇ। ਨਹੀਂ ਹੋਣ ਦੇਣੀ ਇਹ ਕੋਈ ਚੀਜ਼ ਵੀ। ਪਰ ਇਹਨਾਂ ਦੇ ਅੱਗੇ ਜਿਹੜੀ ਸੰਗਤ ਹੈ, ਜਦੋਂ ਇਹ ਸਿਰ ਜੋੜ ਲੈਂਦੇ ਹੈ, ਜਦੋਂ ਇਹ ਇਕੱਠੇ ਟੁਰ ਪੈਂਦੇ ਨੇ, ਇਹ ਸਰਕਾਰਾਂ ਕੁਛ ਨਹੀਂ ਕਰ ਸਕਦੀਆਂ। ਅੱਜ ਸਾਰੀ ਸਾਰੇ ਪੰਜਾਬ ਦੇ ਵਿੱਚ ਭਾਵੇਂ ਇਹਨਾਂ ਨੇ ਸੋਚਿਆ ਵੀ ਇੰਨੇ ਕੁ ਰਹਾਂਗੇ, ਨਹੀਂ, ਬਹੁਤ ਜ਼ਿਆਦਾ ਕਾਫਲੇ ਆ ਕੇ ਉਹਨਾਂ ਸਾਹਿਬ ਜਿਹੜੇ ਸਾਡੇ ਵੀਰ ਅੰਦਰ ਨੇ ਉਹਨਾਂ ਨੂੰ ਅਸੀਂ ਕਢਾ ਕੇ ਰਹਾਂਗੇ।
ਇਨਕਲਾਬ ਆਇਆ ਹੋਇਆ ਪੰਜਾਬ ਦੇ ਵਿੱਚ, ਹਰ ਇੱਕ ਨੂੰ ਆਜ਼ਾਦੀ ਹੈ, ਕਹਿੰਦੇ ਵਧੀਆ ਲੋਕ ਜੀ ਰਹੇ ਆ ਤੇ ਕਹਿੰਦੇ ਸੁੱਖ ਸਹੂਲਤਾਂ ਦੇਤੀਆਂ ਪੰਜਾਬ।
ਬੜਾ ਇਨਕਲਾਬ ਆ ਰਿਹਾ, ਕਦੀ ਮਜ਼ਦੂਰਾਂ ਤੇ ਲਾਠੀ ਚਾਰਜ ਹੋ ਰਿਹਾ ਹੈ, ਕਦੀ ਟੀਚਰਾਂ ਤੇ ਹੋ ਰਿਹਾ ਹੈ, ਕਦੀ ਕਿਸਾਨਾਂ ਤੇ ਹੋ ਰਿਹਾ ਹੈ। ਮੈਨੂੰ ਇਹ ਤਾਂ ਦੱਸੋ, ਅੱਜ ਜਿਹੜਾ ਪੰਜਾਬ ਪੰਜਾਬ ਦਾ ਇਹ ਤੇ ਵੇਖੋ, ਹਿਸਾਬ ਲਾਓ, ਪਬਲਿਕ ਸਾਰੀ ਨੂੰ ਪਤਾ ਹੈ। ਅੱਜ ਮੈਸੇਜ ਆਉਂਦੇ ਨੇ ਪਏ, ਅੱਜ ਸਮਝੌਤੇ ਬਾਹਰ ਦੀ ਅਮਰੀਕਾ ਨਾਲ ਕਿਉਂ ਹੋ ਰਹੇ ਨੇ? ਪਹਿਲਾਂ ਇਹ ਜਾ ਕੇ ਮੋਦੀ ਦੇ ਗੋਡਿਆਂ 'ਚ ਬੈਠਾ ਹੈ, ਤਾਂ ਹੀ ਇਸ ਕਰਕੇ ਅੱਜ ਜੇ ਜੇ ਸਮਝੌਤਾ ਅਮਰੀਕਾ ਕਰਦਾ ਹੈ ਜਾਂ ਸਾਡੇ ਪੰਜਾਬ ਦੀ ਸਹਿਮਤੀ ਨਾਲ ਹੀ ਹੁੰਦੀ ਹੈ। ਜੇ ਇਹ ਅੱਜ ਸਾਡੀ ਖੇਤੀ ਚੋਂ ਖੇਤਰ ਚੋਂ ਬਾਹਰ ਕੱਢਣਾ ਚਾਹੁੰਦੇ ਨੇ, ਇਹ ਜਿਹੜੇ ਅੱਜ ਬੜੇ ਇਨਕਲਾਬ ਹੋ ਰਹੇ ਨੇ, ਉਸ ਇਨਕਲਾਬਾਂ ਦਾ ਇਹ ਸਾਰੀ ਦੁਨੀਆ ਨੂੰ ਪਤਾ ਹੈ। ਭਾਵੇਂ ਪਹਿਲਾਂ ਵੀ ਸਰਕਾਰਾਂ ਆਈਆਂ ਨੇ, ਪਰ ਅੱਜ ਇਹ ਦੋ ਹਿੱਸੇ ਉਹਨਾਂ ਤੋਂ ਵੱਧ ਕੇ ਅੱਗੇ ਆਇਆ ਵੀ ਇਹ ਕੀ ਹੋ ਰਿਹਾ।
ਹੂੰ ਉਹ ਸੀਐਮ ਭਗਵੰਤ ਮਾਨ ਤਾਂ ਪਹਿਲਾਂ ਮੋਦੀ ਨਾਲ ਜਦੋਂ ਸੰਸਦ ਦੇ ਵਿੱਚ ਸੀ ਕਿਲਕਾਰੀਆਂ ਮਾਰਦੇ ਹੁੰਦੇ ਸੀ, ਉਂਗਲਾਂ ਚੱਕਦੇ ਹੁੰਦੇ ਸੀ, ਤੁਸੀਂ ਕਹਿੰਦੇ ਹੋ ਗੋਡੀ ਹੱਥ ਲਾਈ ਜਾਂਦਾ ਸੀ।
ਇਹ ਸਭ ਝੂਠੀਆਂ ਕਿਲਕਾਰੀਆਂ ਨੇ, ਇਹ ਸਭ ਝੂਠਾ ਹੈ ਜੋ ਕੁਝ ਹੈ ਵੇ। ਪਰ ਮੈਂ ਜਿਹੜੀ ਵਾਰ-ਵਾਰ ਤੁਹਾਨੂੰ ਗੱਲ ਕਰਨਾ, ਜਿੰਨੇ ਮਰਜ਼ੀ ਝੂਠ ਮਾਰੀ ਜਾਣਾ। ਅੱਜ ਸਾਡੇ ਇਲਾਕੇ ਦੇ ਵਿੱਚ ਜਲਾਲਾਬਾਦ ਦੇ ਵਿੱਚ ਇੱਕ ਮੰਤਰੀ ਬੋਲਦਾ, ਮੈਂ ਸਾਰੀਆਂ ਜਲਾਲਾਬਾਦ ਦੀਆਂ ਸੜਕਾਂ ਪੱਕੀਆਂ ਕਰ ਦੇਣੀਆਂ ਨੇ, ਕੋਈ ਪੰਜ ਕਿਲੋਮੀਟਰ ਦੀ, ਕੋਈ ਸੌ ਕਿਲੋਮੀਟਰ ਦੀ, ਕੋਈ ਦਸ ਕਿਲੋਮੀਟਰ ਦੀ। ਉਹ ਕਾਹਦੇ ਨਾਲ ਕਰ ਦੇਣੀਆਂ ਨੇ? ਪੰਜਾਬ ਨੂੰ ਤਾਂ ਹਜ਼ਾਰਾਂ ਕਰੋੜ ਦਾ ਤੁਸੀਂ ਕਰਜ਼ਾ ਕਰਤਾ ਹੈ, ਕਰਜ਼ਾਈ ਕਰਤਾ ਹੈ। ਪੰਜਾਬ ਦੀਆਂ ਧਰਤੀਆਂ ਵੇਚ ਕੇ ਤੁਸੀਂ ਇਹ ਸੋਚਦੇ ਹੋ ਵੀ ਅਸੀਂ ਇਹਨੂੰ ਵੇਚ ਕੇ ਆਪਣੀਆਂ ਤਨਖਾਹਾਂ ਪੂਰੀਆਂ ਕਰੀਏ। ਅੱਜ ਜਿਵੇਂ ਸਾਡੇ ਪ੍ਰਧਾਨ ਜੀ ਕਹਿ ਕਹਿੰਦੇ ਮੀਟਰਾਂ ਦੀ ਗੱਲ ਏ, ਸਾਡੀ ਖੇਤੀ ਦੀ ਗੱਲ ਏ, ਅੱਜ ਮੀਟਰਾਂ ਵਾਸਤੇ ਵੀ ਪੂਰਾ ਜ਼ੋਰ ਲੱਗਾ ਹੋਇਆ ਹੈ। ਹੁਣ ਕੀ ਅੱਜ ਸਿਆਲ 'ਚ ਕਿੰਨੀ ਕੁ ਬਿਜਲੀ ਚੱਲਦੀ ਏ? ਇਹ ਘਰ ਘਰ ਦੇ ਵਿੱਚ ਛਾਪੇ ਮਾਰ ਕੇ ਇਹ ਨਜਾਇਜ਼ ਜੁਰਮਾਨੇ ਪਾ ਕੇ ਕਿਉਂ ਪਾਉਂਦੇ ਨੇ ਪਏ? ਵੀ ਉਹਨਾਂ ਨੂੰ ਇਹਨਾਂ ਨੇ ਤਨਖਾਹਾਂ ਦੇਣੀਆਂ ਨੇ। ਅੱਜ ਕੱਲ੍ਹ ਇਹਨਾਂ ਕੋਲ ਇੰਨੀ ਗੁੰਜਾਇਸ਼ ਨਹੀਂ ਕਿ ਅਸੀਂ ਆਪਣੇ ਮੁਲਾਜ਼ਮਾਂ ਨੂੰ ਤਨਖਾਹਾਂ ਵੀ ਦੇ ਦਈਏ। ਤਾਂ ਸਾਰਾ ਪੰਜਾਬ ਇਹਨਾਂ ਨੇ ਕਰਜ਼ਾ ਕਰਕੇ, ਉਹ ਵੇਖ ਕਿੱਡੀ ਸੋਹਣੀ ਮੰਡੀ ਸੀ ਚੰਡੀਗੜ੍ਹ ਦੇ ਵਿੱਚ, ਏਸੀ ਮੰਡੀ ਸੀ, ਜਿਹਨੂੰ ਇਹ ਬਰਬਾਦ ਕਰਨ ਲੱਗਾ ਸੀ, ਵੇਚਣ ਲੱਗਾ ਸੀ, ਪਹਿਲਾਂ ਕਿਸਾਨ ਲਹਿਰ ਨੇ ਨਹੀਂ ਵੇਚਣ ਦਿੱਤੀ। ਜੇ ਲੈਂਡ ਪੂਲਿੰਗ ਇਹਨਾਂ ਨੇ ਇੰਨੀ ਜ਼ਮੀਨ ਅੱਜ ਤੱਕ ਪਹਿਲੀ ਵਾਰ ਹੋਇਆ ਹੈ ਦੁਨੀਆ ਤੇ ਕਿ ਅੱਜ ਐਸਾ ਹੈ ਕਿ ਜੇ ਪੈਸੇ ਤੋਂ ਬਗੈਰ ਹੀ ਜ਼ਮੀਨ ਕੋਈ ਵੇਚ ਲਵੇ, ਪਰ ਉੱਥੇ ਏਕਤਾ ਹੋਈ ਏ, ਸਾਰੀ ਦੁਨੀਆ ਨੇ ਏਕਤਾ ਕੀਤੀ, ਉਸ ਜ਼ਮੀਨ ਨੂੰ ਨਹੀਂ ਚੱਲਣ ਦਿੱਤਾ। ਅੱਜ ਜਿਹੜੀ ਸਰਕਾਰੀ ਕੋਈ ਵੀ ਜਾਇਦਾਦ ਤੇ ਅੱਜ ਇਹ ਸਰਕਾਰ ਵੇਚਣ ਤੇ ਲੁੱਕੀ ਲੱਗੀ ਹੋਈ ਏ ਵੀ ਉਹਨਾਂ ਨੂੰ ਵੇਚ ਕੇ ਆਪਣਾ ਗੁਜ਼ਾਰਾ ਕਰੀਏ, ਅਸੀਂ ਛੇ ਮਹੀਨੇ ਰਹਿਣਾ ਕਿ ਨਹੀਂ ਰਹਿਣਾ।
ਤੁਸੀਂ ਮੀਟਰਾਂ ਦੀ ਗੱਲ ਕੀਤੀ, ਉਹ ਤਾਂ ਕਹਿੰਦੇ ਬਿਜਲੀ ਦੇ ਬਿੱਲ ਹੀ ਜ਼ੀਰੋ ਆ ਰਹੇ ਆ ਘਰਾਂ ਦੇ ਵਿੱਚ, ਤਾਂ ਬਿਜਲੀ ਦੇ ਹੁਣ ਬਿੱਲ ਭਰਨ ਦੀ ਲੋੜ ਹੀ ਨਹੀਂ ਹੈ ਨਹੀਂ ਕਿਸੇ।
ਬਿੱਲ ਭਰਨ ਦੇ ਕਿਉਂ ਲੋੜ? ਜਿਹੜੇ ਹੁਣ ਇਹਨਾਂ ਚਿੱਪ ਵਾਲੇ ਮੀਟਰ ਕੱਢੇ ਨੇ ਜੀ, ਜਿਹੜੇ ਮੀਟਰ ਲਾਤੇ, ਹੁਣ ਉਸ ਮੀਟਰ ਦੇ ਵਿੱਚ ਬਗੈਰ ਮੀਟਰ ਚੱਲਣ ਤੋਂ, ਬਗੈਰ ਬਿਜਲੀ ਚੱਲਣ ਤੋਂ ਉਹਦੀਆਂ ਯੂਨਿਟਾਂ ਨਿਕਲਦੀਆਂ ਪਈਆਂ। ਕਿਉਂ ਨਿਕਲਦੀਆਂ ਨੇ ਪਈਆਂ? ਅੱਜ ਕੀ ਲੋੜ ਪੈ ਗਈ ਸੀ ਮੀਟਰ ਬਦਲਣ ਦੀ? ਸਾਨੂੰ ਕਿਹੜੀ ਜ਼ਰੂਰਤ ਹੈ ਅੱਜ ਮੀਟਰ ਬਦਲਣ ਦੀ? ਸਿਰਫ ਇਹ ਵੇ ਇਹਨਾਂ ਕਾਰਪੋਰੇਟ ਘਰਾਣਿਆਂ ਨੂੰ ਇਹਨਾਂ ਨੇ ਨਫਾ ਦੇਣਾ ਹੈ, ਉਹਨਾਂ ਨੂੰ ਕਮਾਈ ਦੇਣੀ ਹੈ ਤੇ ਮੀਟਰ ਬਦਲਣੇ ਨੇ। ਮੀਟਰ ਦਾ ਮੀਟਰ ਜਦੋਂ ਰਾਤ ਦੇ ਬਾਰਾਂ ਵਜੇ ਮੀਟਰ ਬੰਦ ਹੁੰਦਾ ਹੈ, ਜਿਵੇਂ ਚਿੱਪ, ਜਦੋਂ ਉਹਦੇ ਪੈਸੇ ਖਤਮ ਹੁੰਦੇ ਨੇ, ਬਿਜਲੀ ਖਤਮ ਹੋ ਜਾਂਦੀ ਹੈ। ਅੱਜ ਸਾਡੇ ਪੰਜਾਬ ਦੇ ਵਿੱਚ ਕਦੀ ਢਾਈ ਲੱਖ ਮੁਲਾਜ਼ਮ ਸੀ ਬਿਜਲੀ ਦਾ, ਜਿਹੜੇ ਅੱਜ ਬਿਆਲੀ ਹਜ਼ਾਰ ਰਹਿ ਗਏ ਨੇ। ਉਹਨਾਂ ਬਿਆਲੀ ਹਜ਼ਾਰਾਂ ਨੂੰ ਇਹ ਘਰ ਘੱਲਣ ਨੂੰ ਫਿਰਦੇ ਨੇ।
ਪ੍ਰਧਾਨ ਸਾਹਿਬ, ਉਹ ਕਹਿੰਦੇ ਸੱਠ ਹਜ਼ਾਰ ਤੋਂ ਪਲੱਸ ਨੌਕਰੀਆਂ ਦੇਤੀਆਂ, ਤੁਸੀਂ ਕਹਿੰਦੇ ਮੁਲਾਜ਼ਮਾਂ ਨੂੰ ਘਰੇ ਭੇਜੀ ਜਾਂਦੇ ਆ।
ਕਿੱਥੇ ਸੱਠ ਦੇਤੀਆਂ? ਸਾਡੇ ਸਾਹਮਣੇ ਤਾਂ ਕੋਈ ਦਿਸਦਾ ਨਹੀਂ ਕਿਹਨੂੰ ਦੇਤੀਆਂ। ਆ ਸਾਡੇ ਜਿੰਨਾ ਆਵੇ ਨੁਕਸਾਨ ਹੋਇਆ ਹੈ ਅੱਜ ਇਸ ਉਗਰਾਹਾਂ ਜਥੇਬੰਦੀ ਨੇ, ਚਲੋ ਅਸੀਂ ਦੂਜਿਆਂ ਜ਼ਿਲ੍ਹਿਆਂ ਦੀ ਨਹੀਂ ਕਰਦੇ, ਸਾਡੇ ਫਾਜ਼ਿਲਕਾ ਦੇ ਵਿੱਚ ਘੱਟ ਤੋਂ ਘੱਟ ਦੋ ਢਾਈ ਕਰੋੜ ਲਾ ਕੇ ਉਹਨਾਂ ਲੋਕਾਂ ਦੀਆਂ ਜ਼ਮੀਨਾਂ ਬਚਾਈਆਂ ਨੇ, ਉਹਨਾਂ ਨੂੰ ਬਣਾਇਆ ਹੈ, ਉਹਨਾਂ ਜ਼ਮੀਨਾਂ ਦੇ ਵਿੱਚ ਬੀਜ ਪਾਇਆ, ਉਹਨਾਂ ਦੀ ਖਾਦ ਪਾਈ ਹੈ, ਉਹਨਾਂ ਦੀ ਵਾਰਤ ਲਈ ਹੈ। ਘੱਟ ਤੋਂ ਘੱਟ ਸਾਡੇ ਆਪ ਸਾਡੇ ਆਗੂ, ਸਾਡੇ ਸੂਬੇ ਦੇ ਆਗੂ ਝੰਡਾ ਸਿੰਘ ਜੀ, ਸ਼ਿੰਗਾਰਾ ਸਿੰਘ ਮਾਨ ਜੀ ਘੱਟ ਤੋਂ ਘੱਟ ਤਿੰਨ ਮਹੀਨੇ ਉੱਥੇ ਲਗਾਤਾਰ ਬੈਠੇ ਰਹਿੰਦੇ ਤੇ ਜਿੰਨਾ ਕਰੋੜਾਂ ਰੁਪਏ ਖਰਚ ਕੀਤੇ ਨੇ, ਸਰਕਾਰ ਨੇ ਉੱਥੇ ਕੀ ਦਿੱਤਾ ਹੈ? ਇੱਕ ਵੀਹ ਹਜ਼ਾਰ ਰੁਪਈਆ ਕਿੱਲੇ ਪਿੱਛੇ ਕਹਿੰਦੇ ਸੀ, ਪਰ ਉਹ ਵੀ ਨਹੀਂ ਦਿੱਤਾ। ਫਿਰ ਇੱਕ ਗੱਲ ਹੋਰ ਸੁਣ ਲਓ, ਇਹਨਾਂ ਨੇ ਉਹ ਬਹਾਨਾ ਬਣਾਇਆ ਹੋਇਆ, ਉੱਥੇ ਉਹਨਾਂ ਵੀਰਾਂ ਦੀਆਂ ਜ਼ਮੀਨਾਂ ਕੱਚੀਆਂ ਨੇ, ਵੀ ਕੱਚੀ ਜ਼ਮੀਨ ਵਾਲਿਆਂ ਨੂੰ ਪੈਸੇ ਨਹੀਂ ਨੇ ਇਹਨਾਂ ਦੇ, ਫਿਰ ਦੇਣਾ ਕਿਹਨਾਂ ਨੂੰ ਜਿਨ੍ਹਾਂ ਨੂੰ ਸੌ ਸੌ ਸਾਲ ਹੋ ਗਏ ਜ਼ਮੀਨ ਵਾਹੁੰਦਿਆਂ ਨੂੰ? ਅੱਜ ਉਹਨਾਂ ਨੂੰ ਕੀ ਦਿੱਤਾ ਹੈ? ਜੇ ਜਿਉਂਦ ਪਿੰਡ ਦੀ ਗੱਲ ਸੀ ਤੇ ਉਹਨਾਂ ਨੂੰ ਸੌ ਸੌ ਸਾਲ ਹੋ ਗਏ ਜ਼ਮੀਨਾਂ ਵਾਹੁੰਦਿਆਂ ਨੂੰ, ਜਿਹਦੇ ਪਿੱਛੇ ਆ ਸਾਡੇ ਸਾਡਾ ਬੱਚਾ ਅੰਦਰ ਹੈ, ਸਾਡਾ ਭਰਾ ਅੰਦਰ ਹੈ। ਉਹਨਾਂ ਜ਼ਮੀਨਾਂ ਵਾਸਤੇ ਜਿਹੜੀਆਂ ਲੜਾਈਆਂ ਲੜ ਰਹੀ ਹੈ ਅੱਜ ਕਿਸਾਨ ਯੂਨੀਅਨ ਭਾਰਤ ਏਕਤਾ ਉਗਰਾਹਾਂ ਵਾਲੇ, ਇਹਨਾਂ ਜ਼ਮੀਨਾਂ ਵਾਸਤੇ ਵੀ ਅਸੀਂ ਜਿਨ੍ਹਾਂ ਦੇ ਸੌ ਸੌ ਸਾਲ ਦੇ ਘੱਟ ਤੋਂ ਘੱਟ ਉਹਨਾਂ ਦੇ ਵਾਂਦੇ, ਉਹਨਾਂ ਦੇ ਬੱਚੇ ਪਨਾਏ ਨੇ, ਉਹਨਾਂ ਸਾਰਾ ਕੁਝ ਕੀਤਾ, ਵਾਹਿਦ ਕੀਤਾ, ਜੰਗਲ ਸਨ ਕਦੀ, ਟਿੱਬੇ ਸਨ, ਅੱਜ ਉਹਨਾਂ ਜ਼ਮੀਨਾਂ ਨੂੰ ਵਾਹੀਆਂ ਹੋਈਆਂ ਨੂੰ, ਬਣਾਈਆਂ ਹੋਈਆਂ ਨੂੰ ਇਹ ਖੋਹਣਾ ਚਾਹੁੰਦੇ ਨੇ। ਅੱਜ ਇੱਕ ਨਵਾਂ ਸਟੈਂਡ ਚੱਲਿਆ ਹੈ। ਵੇਖੋ, ਜਿਹੜੀ ਇੱਥੇ ਫਰੀਦਕੋਟ ਜ਼ਮੀਨ ਪਈ ਹੈ।
ਉਸ ਜ਼ਮੀਨ ਦਾ ਅੱਜ ਇੱਕ ਚਾਲ ਚੱਲਦੀ ਹੈ ਪਈ ਕਿ ਉਸ ਜ਼ਮੀਨ ਨੂੰ ਕਿਵੇਂ ਅਸੀਂ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਕਰਨਾ ਤੇ ਕਿਵੇਂ ਉਹਨੂੰ ਵੇਚਿਆ ਜਾਣਾ ਹੈ। ਜਿਵੇਂ ਤੁਹਾਡੇ ਬਠਿੰਡੇ ਦਾ ਥਰਮਲ ਵਿਕਿਆ ਹੈ, ਇਹਨਾਂ ਚੀਜ਼ਾਂ ਨੂੰ ਸਰਕਾਰ ਤੁੱਲੀ ਹੋਈ ਹੈ ਤੇ ਵੇਚਣ ਤੇ ਇਹ ਸਾਰੀ ਦੁਨੀਆ ਨੂੰ ਪਤਾ, ਸਾਰਿਆਂ ਦੇ ਸਾਹਮਣੇ, ਕੋਈ ਲੁਕਾਅ ਵਾਲੀ ਗੱਲ ਨਹੀਂ।
ਤੁਹਾਡੇ ਵੱਲੋਂ ਬਾਰ-ਬਾਰ ਕਾਰਪੋਰੇਟ ਘਰਾਣਿਆਂ ਦੀ ਗੱਲ ਕੀਤੀ ਜਾ ਰਹੀ ਹੈ। ਭਗਵੰਤ ਮਾਨ ਤਾਂ ਕਹਿੰਦਾ ਮੈਂ ਕਿਸਾਨਾਂ ਦਾ ਮੁੰਡਾ, ਮੈਂ ਤਾਂ ਤੁਹਾਡਾ ਹੀ ਮੁੰਡਾ ਹੈਗਾ, ਉਹ ਕਿਵੇਂ ਉਹਨਾਂ ਨੂੰ ਵੇਚ ਦੂਗਾ ਜ਼ਮੀਨਾਂ ਜੀ?
ਮੇਰੇ ਵੀਰ, ਜਦੋਂ ਕਿਸੇ ਨੂੰ ਕੁਰਸੀ ਮਿਲ ਜਾਂਦੀ ਏ, ਚਾਹੇ ਕੋਈ ਵੀ ਏ, ਉਦੋਂ ਉਹ ਉਹਨਾਂ ਦੇ ਗਾਉਣ ਗਾਉਂਦਾ ਬਈ ਉਹਨਾਂ ਕਾਰਪੋਰੇਟਾਂ ਦੇ, ਕਿਉਂਕਿ ਉਹਨਾਂ ਤੋਂ ਬਗੈਰ ਇਹਦੀ ਜਾਨ ਨਹੀਂ ਛੁੱਟਣੀ। ਮੋਦੀ ਨੇ ਇਹਨੂੰ ਸਪੈਸ਼ਲ ਸੱਦ ਕੇ ਇਹਨਾਂ ਨੂੰ ਸਪੈਸ਼ਲ ਆਖਿਆ ਸੀ, ਜੇ ਪੰਜਾਬ ਦੇ ਵਿੱਚ ਕਿਸਾਨ ਯੂਨੀਅਨ ਜਿੰਨੀਆਂ ਤੂੰ ਜੇ ਇਹਨਾਂ ਨੂੰ ਬੰਦ ਨਹੀਂ ਕਰਦਾ, ਇਹਨਾਂ ਨੂੰ ਖਤਮ ਕਰ ਤੇ ਤਾਂ ਤੁਹਾਡਾ ਭਲਾ ਹੋਏਗਾ। ਪਰ ਉਹ ਇਹ ਗੱਲ ਤੇ ਜਦੋਂ ਯੂਨੀਅਨ ਵਾਲੇ ਜਿਹੜੇ ਲੋਕੀ ਨੇ ਉਹ ਇਸ ਚੀਜ਼ ਨੂੰ ਨਹੀਂ ਖਤਮ ਹੋਣ ਦਿੱਤਾ ਤੇ ਹੁਣ ਇਹਨੇ ਪੂਰਾ ਜ਼ੋਰ ਪੈਰਾਂ ਤੱਕ ਲਾ ਲਿਆ। ਪਰ ਮੇਰਾ ਵੀਰ, ਇਹ ਜਗਦੀ ਜ਼ਮੀਨ ਵਾਲੇ ਲੋਕ ਜਿਹੜੇ ਨੇ, ਮਜ਼ਦੂਰ ਕਿਸਾਨ, ਅੱਜ ਇਹਨਾਂ ਨੂੰ ਸਾਰਿਆਂ ਨੂੰ ਪਤਾ ਲੱਗ ਚੁੱਕਾ ਹੈ। ਅੱਜ ਇਹਨਾਂ ਨੂੰ ਦਿਸ ਪਿਆ ਵੀ ਸਰਕਾਰਾਂ ਨੂੰ ਭਾਵੇਂ ਸੱਤਰ ਸਾਲ ਹੋ ਗਏ ਨੇ, ਭਾਵੇਂ ਪਝੱਤਰ ਸਾਲ ਹੋ ਗਏ ਨੇ ਵੋਟਾਂ ਪਾਉਂਦਿਆਂ ਨੂੰ, ਉਹਨਾਂ ਲੋਕਾਂ ਨੂੰ ਵੀ ਅਜੇ ਚੀਜ਼ ਦਾ ਦਿਸ ਪਿਆ ਵੀ ਇਹ ਸਰਕਾਰਾਂ ਸਾਡਾ ਕੁਝ ਨਹੀਂ ਕਰਨਾ। ਜੇ ਕਰਨਾ ਤੇ ਇਹਨਾਂ ਜਥੇਬੰਦੀਆਂ ਨੇ ਅੱਗੇ ਹੋ ਕੇ ਕਰਨਾ ਤੇ ਇਹਨਾਂ ਨੇ ਮੋੜਵੇਂ ਜਵਾਬ ਦੇਣੇ ਨੇ। ਇੱਕ ਗੱਲ ਹੋਰ ਸੁਣ ਲਓ, ਸਾਡੇ ਸਰਕਾਰੀ ਸਕੂਲ ਕਿੱਥੇ ਗਏ? ਉਹ ਸਾਡੇ ਸਰਕਾਰੀ ਸਕੂਲ ਕਿੱਥੇ ਗਏ ਤੇ ਸਾਡੇ ਸਰਕਾਰੀ ਜਿਹੜੇ ਸਨ ਹਸਪੀਟਲ ਉਹ ਕਿੱਥੇ ਗਏ? ਅੱਜ ਕਿਉਂ ਨਹੀਂ ਸਰਕਾਰੀ ਸਕੂਲ ਦੇ ਵਿੱਚ ਕੋਈ ਇਲਾਜ ਕਰਾਉਂਦਾ? ਅੱਜ ਕਿਉਂ ਨਹੀਂ ਸਰਕਾਰੀ ਸਕੂਲ 'ਚ ਕੋਈ ਪੜ੍ਹਦਾ? ਸਰਕਾਰੀ ਹਸਪੀਟਲ 'ਚ ਕਿਉਂ ਨਹੀਂ ਇਲਾਜ ਕਰਾਉਂਦਾ? ਕਿਉਂ ਉਹਦੇ ਦਿਲ 'ਚ ਹਾਂ ਕਿਉਂ ਹੋਇਆ ਵੀ ਸਾਡਾ ਉੱਥੇ ਕੁਝ ਨਹੀਂ ਬਣਨਾ? ਅੱਜ ਪ੍ਰਾਈਵੇਟ ਵੱਲ ਕਿਉਂ ਭੱਜਦੇ ਨੇ ਪਏ? ਅੱਜ ਸਾਡੇ ਬੱਚੇ ਜਿਹੜੇ ਨੇ ਉਹ ਸਰਕਾਰੀ ਸਕੂਲਾਂ 'ਚ ਕਿਉਂ ਨਹੀਂ ਪੜ੍ਹਦੇ ਪਏ? ਇਹਨਾਂ ਨੂੰ ਪਤਾ ਜੇ ਇਹਨਾਂ ਦੇ ਬੱਚੇ ਪੜ੍ਹ ਗਏ, ਇਹਨਾਂ ਨੂੰ ਅੱਗੋਂ ਇਹ ਗੱਲ ਕਰਨੀ ਆਏਗੀ, ਇਹਨਾਂ ਨੂੰ ਉੱਤਰ ਦੇਣਾ ਆਏਗਾ। ਪਰ ਜਿਹੜਾ ਸਾਡਾ ਦਿੱਲੀ ਦੇ ਵਿੱਚ ਸੰਘਰਸ਼ ਚੱਲਿਆ, ਜਿਹੜੇ ਸਾਡੇ ਭਾਵੇਂ ਸਾਢੇ ਸੱਤ ਸੌ ਤੋਂ ਸ਼ਹੀਦ ਹੋਏ ਨੇ, ਪਰ ਮੈਂ ਉਹ ਸੋਚਣਾ ਸਾਡੀ ਇੱਕ ਉੱਥੇ ਕਲਾਸ ਸੀ, ਇੱਕ ਯੂਨੀਵਰਸਿਟੀ ਸੀ, ਜਿਹੜੇ ਸਾਰੇ ਭਰਾ ਖੜੇ ਨੇ ਜਿਨ੍ਹਾਂ ਨੇ ਇਹ ਚੀਜ਼ ਸਿੱਖਿਆ ਕਿ ਸਰਕਾਰ ਨੂੰ ਅਸੀਂ ਵਾਰ-ਵਾਰ ਜਵਾਬ ਕਿਵੇਂ ਦੇਣਾ।
ਤੁਸੀਂ ਕਹਿੰਦੇ ਹੋ ਕਿ ਇਲਾਜ ਇਹਨਾਂ ਦਾ ਸਰਕਾਰੀ ਹਸਪੀਟਲਾਂ ਦੇ ਵਿੱਚ ਵਧੀਆ ਨਹੀਂ ਹੈਗਾ, ਇਹਨਾਂ ਨੇ ਦਸ ਲੱਖ ਰੁਪਏ ਤੁਹਾਡੀ ਜੇਬ 'ਚ ਪਾਤਾ, ਇਹਨਾਂ ਦੇ ਤਾਂ ਭਮੱਕੜ ਦਿਨ ਦਿਨ ਆਏ ਦਿਨ ਮਸ਼ੀਨਾਂ ਲਈ ਆਉਂਦੇ ਆ ਤੁਹਾਡੇ ਘਰਾਂ ਦੇ ਵਿੱਚ।
ਵੀਰੇ, ਕੁਛ ਨਹੀਂ ਪਾਇਆ, ਜਿਹੜਾ ਇਹ ਸਿਰੀਆਂ ਨਿਰੀਆਂ ਝੂਠੀਆਂ ਅਫਵਾਹਾਂ ਨੇ। ਸਾਡੇ ਜਲਾਲਾਬਾਦ ਦੇ ਵਿੱਚ, ਮੈਂ ਤੈਨੂੰ ਫਿਰ ਦੱਸ ਦਿੰਦਾ, ਸਰਕਾਰੀ ਸਕੂਲ ਬਣਿਆ ਹੋਇਆ ਸੀ, ਸਰਕਾਰੀ ਹਸਪੀਟਲ ਬਣਿਆ ਹੋਇਆ ਸੀ, ਅੱਜ ਉਹ ਪ੍ਰਾਈਵੇਟ ਕਰਤਾ, ਉਹ ਪ੍ਰਾਈਵੇਟ ਕਰਤਾ ਹੈ, ਅੱਜ ਉਹ ਘਰਾਣਿਆਂ ਨੂੰ ਦੇ ਦਿੱਤਾ ਹੈ। ਤੇ ਤੁਹਾਡਾ ਧੰਨਵਾਦ ਵੀਰਾਂ ਦਾ।